ਹਾਂਜੀ, ਇਹ ਵਾਲੇ ਹੋਣਗੇ ਸੂਟ ਜੀ dupian silk ਦੇ, ਆਲ ਓਵਰ ਸੂਟ ਰਹੇਗਾ ਜੀ। ਬਾਜ਼ੂ ਦੇ ਉੱਤੇ ਵੀ ਵਰਕ ਆਏਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ ਜੀ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਗਰਲਿਸ਼ ਲੁੱਕ ਦੇ ਸੂਟ ਆਉਣਗੇ। dupian silk ਦੀ ਸ਼ਰਟ ਆਏਗੀ, ਸਿਲਕ ਦੀ ਬਾਟਮ, ਨਾਲ ਸ਼ਿਫੋਨ ਦਾ ਦੁਪੱਟਾ ਆਏਗਾ। ਸ਼ਿਪਿੰਗ ਆਲ ਇੰਡੀਆ ਇਹਨਾਂ ਦੀ ਵੀ ਫ੍ਰੀ ਰਹਿਣ ਵਾਲੀ ਹੈ ਜੀ। ਤੇ ਇਹ ਵਾਲੇ ਸੂਟ ਰਹਿਣਗੇ ਜੀ Pashmina ਦੇ, ਨਾਲ ਸ਼ਾਲ ਬਣੇ ਹੋਏ ਨੇ, ਪਲੇਨ ਬਾਟਮ ਬਣੀ ਹੋਈ ਹੈ, 2.5-2.5 ਮੀਟਰ ਦਾ ਕੱਟ ਰਹੇਗੀ ਇਹਨਾਂ ਦੀ ਤੇ ਸ਼ਿਪਿੰਗ ਆਲ ਇੰਡੀਆ ਇਹਨਾਂ ਦੀ ਵੀ ਫ੍ਰੀ ਹੈ ਜੀ। ਇਹ ਵਾਲੇ ਸੂਟ ਰਹਿਣਗੇ ਜੀ ਵੈਲਵਟ ਦੇ, ਡੇਲੀ ਵੀਅਰ ਵਾਸਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਬਣੀ ਹੋਈ ਹੈ ਤੇ 550 ਪ੍ਰਾਈਸ ਇਹਨਾਂ ਦਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਤੁਸੀਂ ਕਿਤੇ ਵੀ ਬੈਠੇ, ਘਰ ਬੈਠੇ ਇਹ ਸੂਟ ਮੰਗਵਾ ਸਕਦੇ ਹੋ। ਜਿਹੜੀ ਇਹਨਾਂ ਦੀ ਸ਼ਰਟਾਂ ਨੇ ਉਹ ਕਟਰਾਈ ਦੇ ਰਹਿਣਗੀਆਂ ਤੇ ਇਹਨਾਂ ਦੀ ਜਿਹੜੀ ਬਾਟਮਾਂ ਨੇ ਉਹ ਵੈਲਵਟ ਦੀਆਂ ਰਹਿਣਗੀਆਂ ਜੀ। ਇਹਨਾਂ ਦੇ ਜਿਵੇਂ ਵੀ ਕਲਰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਆਪਾਂ, ਉਵੇਂ ਦੇ ਹੀ ਸੇਮ ਤੁਹਾਨੂੰ ਸੂਟ ਮਿਲਣਗੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ, ਐਡਰੈਸ 'ਤੇ ਪੇਮੈਂਟ ਪਹਿਲਾਂ ਕਰਨਾ ਪੈਂਦਾ ਜੀ ਤੇ ਤੁਹਾਡਾ ਸੂਟ ਤੁਹਾਡੇ ਐਡਰੈਸ 'ਤੇ ਪਹੁੰਚ ਜਾਂਦਾ। ਇੱਕ ਵੀਕ ਦਾ ਟਾਈਮ ਹੁੰਦਾ ਜੀ, ਇੱਕ ਵੀਕ ਦੇ ਵਿੱਚ ਤੁਹਾਡੇ ਕੋਲ ਸੂਟ ਮਿਲ ਜਾਂਦਾ ਤੇ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਜਿਹੜਾ ਆਪਣਾ WhatsApp number ਦਿੱਤਾ ਹੁੰਦਾ, ਉਹੀ ਆਪਣਾ ਆਰਡਰ ਨੰਬਰ ਹੁੰਦਾ ਜੀ। ਇਹ ਵਾਲੇ ਪਸ਼ਮੀਨੇ ਦੇ ਸੂਟ ਰਹਿਣਗੇ ਜੀ, ਨਾਲ ਇਹਨਾਂ ਦੇ ਜਿਹੜੀਆਂ ਬੋਟਮਾਂ ਬਣੀਆਂ ਹੋਈਆਂ ਨੇ ਉਹ ਵੀ ਪਸ਼ਮੀਨੇ ਦੀਆਂ ਰਹਿਣਗੀਆਂ। 2.5 ਮੀਟਰ ਦੀ ਸ਼ਰਟ ਰਹੇਗੀ, 2.5 ਮੀਟਰ ਦੀ ਬਾਟਮ ਤੇ ਨਾਲ ਇਹਨਾਂ ਦੇ ਦੁਪੱਟਾ ਰਹੇਗਾ ਜੀ 2.25 ਮੀਟਰ ਦਾ। ਤੇ ਦੁਪੱਟਾ ਨਹੀਂ ਹੈਗਾ, ਸ਼ਾਲ ਹੈ, ਪਸ਼ਮੀਨੇ ਦਾ ਹੀ ਬਣਿਆ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਕਿਉਂਕਿ ਇਹ ਜਿਹੜਾ ਸੇਲ ਦੇ ਵਿੱਚ ਸਟਾਕ ਹੁੰਦਾ ਉਹ ਜਲਦੀ ਸੋਲਡ ਹੋ ਜਾਂਦਾ ਤੇ ਜਲਦੀ ਤੋਂ ਜਲਦੀ ਆਰਡਰ ਕਰੋ ਜੀ। Thank you so much video ਦੇਖਣ ਲਈ।